ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਐਸਡੀਐਮ ਸਾਹਿਬ, ਦੋ ਹਲਕੇ ਨੇ, ਬਲਾਕ ਨੇ, ਕਿਸ ਤਰ੍ਹਾਂ ਦਾ ਸਰਵੇਖਣ ਹੋ ਰਿਹਾ, ਦੇਖ ਰਹੇ ਹੋ ਤੁਸੀਂ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਇੱਥੇ ਝੁਨੀਰ ਬਲਾਕ ਤੇ ਜਿਹੜੇ ਆਪਣੇ ਆਰਓ ਸਾਹਿਬਾਨ ਦਾ ਦਫ਼ਤਰ ਹੈ, ਉੱਥੇ ਆਇਆ ਸੀਗਾ ਦੇਖਣ ਲਈ ਕਿ ਲੋਕਾਂ ਨੂੰ ਕੋਈ ਤਕਲੀਫ ਤਾਂ ਨਹੀਂ ਆ ਰਹੀ, ਤੇ ਮੈਂ ਕੁਝ ਗੱਲਬਾਤ ਵੀ ਕੀਤੀ ਲੋਕਾਂ ਤੋਂ, ਫੀਡਬੈਕ ਸਹੀ ਹੈਗਾ ਤੇ ਸਿਕਿਉਰਿਟੀ ਅਰੇਂਜਮੈਂਟਸ ਵਗੈਰਾ ਮੈਂ ਦੇਖ ਰਿਹਾ ਤੇ ਅ, ਜਿਹੜਾ ਫੀਡਬੈਕ ਮੈਨੂੰ ਮਿਲਿਆ ਅਜੇ ਤੱਕ ਠੀਕ ਹੈਗਾ। ਜੇਕਰ ਕਿਸੇ ਨੇ ਕੋਈ ਕਮੀ ਬੇਸ਼ੀ ਬਤਾਈ ਹੈ ਤਾਂ ਮੈਂ ਉਹਨਾਂ ਨੂੰ ਅ, ਹੁਣੀ ਜਿਹੜਾ ਹੈ ਕੰਸਰਨਡ ਜਿਹੜੇ ਵੀ ਅਫਸਰਾਂ ਨੇ, ਉਹਨਾਂ ਨੂੰ ਕਹਿ ਕੇ ਫਿਰ ਦੂਰ ਕਰਵਾ ਦੇਣਾ। ਬਾਕੀ ਸਭ
ਚੈੱਕਅਪ ਕਰ ਲਈ ਸਰ, ਕਿੰਨੀਆਂ ਟੀਮਾਂ ਲਾਈਆਂ ਹੋਈਆਂ, ਕਿੰਨੇ ਆਰਓ ਵਗੈਰਾ ਲਾਏ ਨੇ ਇੱਥੇ?
ਅ, ਜਿਹੜੀ ਆਰਓਜ਼ ਵਗੈਰਾ ਹੈਗੇ ਇੱਥੇ ਆਪਣੇ ਤਿੰਨ ਆਰਓ ਇੱਥੇ ਬੈਠੇ ਨੇ ਜਿਹੜੇ ਦਫ਼ਤਰ 'ਚ ਮੈਂ ਆਇਆ ਹਾਂ। ਬਾਕੀ ਮੈਂ ਹੋਰ ਵੀ ਦਫ਼ਤਰ ਜਾ ਕੇ ਵੀ ਹੁਣ ਚੈੱਕ ਕਰ ਰਿਹਾ ਕਿ ਕਿੱਥੇ ਕਿੱਥੇ ਕੀ ਹੈਗਾ, ਪਰ ਉਹਨਾਂ ਦਾ ਟੀਮ ਹੈਗਾ, ਉਹ ਆਪਣਾ ਇੰਡੀਪੈਂਡੈਂਟਲੀ ਵਰਕ ਕਰ ਰਹੇ ਹੈ।
ਹੂੰ ਹੂੰ
ਅ, ਵਧੀਆ ਹੈਗਾ, ਸਾਰਿਆਂ ਤੋਂ ਫੀਡਬੈਕ ਠੀਕ ਹੈ।
Thank you sir.